ਡਾਕਟਰ ਧਰਮਵੀਰ ਗਾਂਧੀ, ਸ਼੍ਰੀ ਮੋਹਿਤ,
ਵੀਡੀਓ, ਵੀਡੀਓ ਇੱਧਰ।
ਨਾਲ ਕਰੋ। ਹਾਂਜੀ ਪ੍ਰਧਾਨ ਜੀ, ਪਹਿਲਾਂ ਤਾਂ ਆਪਣਾ
ਹੈਲੋ।
ਪਹਿਲਾਂ ਤਾਂ ਆਪਣਾ ਇੰਟਰੋਡਿਊਸ ਕਰੋ ਤੇ ਆਪਣਾ ਇਹ ਜਿਹੜਾ ਕਾਰਜਕ੍ਰਮ ਕਰਿਆ, ਉਹਦੇ ਬਾਰੇ ਦੱਸੋ ਜੀ।
ਸਰ, ਮੈਂ ਹਰਵਿੰਦਰ ਸ਼ੁਕਲਾ, ਐਡਵੋਕੇਟ, ਬਲਾਕ ਕਾਂਗਰਸ ਕਮੇਟੀ ਪ੍ਰਧਾਨ ਤ੍ਰਿਪੜੀ। ਅੱਜ ਅਸੀਂ ਡਾਕਟਰ ਧਰਮਵੀਰ ਗਾਂਧੀ ਜੀ ਦੇ ਹੱਕ ਦੇ ਵਿੱਚ ਸਾਰੇ ਤ੍ਰਿਪੜੀ ਨਿਵਾਸੀ ਔਰ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਹਰ ਇੱਕ ਦੁਕਾਨਦਾਰ ਨੂੰ ਜਾ ਕੇ ਰਿਕੁਐਸਟ ਕੀਤੀ ਹੈ ਕਿ ਉਹ ਡਾਕਟਰ ਧਰਮਵੀਰ ਗਾਂਧੀ ਜੀ ਦੇ ਹੱਕ ਦੇ ਵਿੱਚ ਵੋਟ ਕਾਸਟ ਕਰਨ ਅਤੇ ਤਾਂ ਜੋ ਕਿ ਅਸੀਂ ਪਟਿਆਲੇ ਨੂੰ ਇੱਕ ਬਹੁਤ ਵਧੀਆ ਇਮਾਨਦਾਰ ਐਮਪੀ ਦੇ ਸਕੀਏ, ਕਿਉਂਕਿ ਇਹ ਹਲਕਾ ਸ਼੍ਰੀ ਬਰਮ ਮਹਿੰਦਰਾ ਜੀ ਤੇ ਮੋਹਿਤ ਮਹਿੰਦਰਾ ਜੀ ਦਾ ਹਲਕਾ ਹੈ ਔਰ ਇਸ ਦੇ ਵਿੱਚ ਸਾਰੇ ਕਾਂਗਰਸ ਪਾਰਟੀ ਦੇ ਅੱਜ ਬਲਾਕ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ, ਰਕੇਸ਼ ਨਾਸਰਾ ਜੀ, ਪ੍ਰਵੀਨ ਜੀ, ਗੁਰਜੀਤ ਬੰਟੀ ਜੀ, ਬੱਕੜ ਜੀ ਤੇ ਸੁਰਿੰਦਰ ਬੇਦੀ ਜੀ, ਆ ਸਾਰੇ ਬੰਤ ਜੀ, ਮੈਂ ਕਹਿੰਦਾ ਸਾਰੇ ਅਹੁਦੇਦਾਰਾਂ ਨੇ ਇਕੱਠੇ ਹੋ ਕੇ, ਮੱਟੂ ਸਾਡਾ ਕੋਆਰਡੀਨੇਟਰ, ਮਤਲਬ ਹੈ ਇੱਕ ਇੱਕ ਵਰਕਰ ਨੇ, ਭੂਸ਼ੀ ਜੀ, ਕੋਈ ਵੀ ਐਸਾ ਨਹੀਂ ਬਚਿਆ ਔਰ ਮੇਰੀਆਂ ਭੈਣਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਸਾਨੂੰ ਵਿਸ਼ਵਾਸ ਦਿਵਾਇਆ ਹੈ। ਕੇਸਰਾ ਸਾਹਿਬ ਜਿਹੜੇ ਸਾਡੇ ਐਸਸੀ ਸੈੱਲ ਦੇ ਚੇਅਰਮੈਨ ਨੇ, ਬੰਟੀ ਜੀ, ਸਾਡੇ ਮੰਡਲਾਂ ਦੇ ਪ੍ਰਧਾਨ ਰਾਜਕੁਮਾਰ ਜੀ, ਸਾਰਿਆਂ ਨੇ ਐਡਾ ਸਹਿਯੋਗ ਦਿੱਤਾ ਹੈ ਔਰ ਸਾਨੂੰ ਦੁਕਾਨਦਾਰ ਭਾਈਆਂ ਨੇ ਐਡਾ ਵੱਡਾ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੀ 1 ਤਰੀਕ ਨੂੰ ਉਸ ਗਾਂਧੀ ਜੀ ਦੇ ਹੱਕ ਦੇ ਵਿੱਚ ਇੱਕ ਇੱਕ ਵੋਟ ਕਾਸਟ ਕਰਕੇ ਉਹਨਾਂ ਨੂੰ ਕਾਮਯਾਬ ਕਰਨਗੇ। ਮੈਂ ਸਾਰੇ ਅਹੁਦੇਦਾਰ ਸਾਹਿਬਾਨ ਦਾ, ਵਰਕਰ ਸਾਹਿਬਾਨ ਦਾ ਔਰ ਤ੍ਰਿਪੜੀ ਦੇ ਨਿਵਾਸੀਆਂ ਦਾ, ਦੁਕਾਨਦਾਰਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਆਸ਼ਵਾਸਨ ਦਿਵਾਇਆ ਕਿ ਆਉਣ ਵਾਲੀ 1 ਤਰੀਕ ਨੂੰ ਉਹ ਗਾਂਧੀ ਜੀ ਦੇ ਹੱਕ ਦੇ ਹੱਥ ਪੰਜੇ ਦੇ ਉੱਤੇ ਬਟਨ ਦਬਾ ਕੇ ਕਾਮਯਾਬ ਕਰਨਗੇ। ਜੈ ਹਿੰਦ, ਜੈ ਕਾਂਗਰਸ।
ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਕਾਂਗਰਸ ਆਈ, ਕਾਂਗਰਸ ਆਈ,
ਕਾਂਗਰਸ ਪਾਰਟੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਖਰ ਤੱਕ ਰਹੇ।